ਸਦੀਆਂ ਤੋਂ ਸ਼ਹਿਦ ਮਨੁੱਖੀ ਖੁਰਾਕ ਦਾ ਹਿੱਸਾ ਰਿਹਾ ਹੈ ਅਤੇ ਮਧੂ ਮੱਖੀਆਂ ਸ਼ਹਿਦ ਦੀ ਖਪਤ ਨੂੰ ਪੂਰਾ ਕਰ ਰਹੀਆਂ ਹਨ, ਹਰ ਰੁੱਤ ਨੂੰ ਹੰਢਾਉਂਦੇ ਹੋਏ। ਇਸ ਸਮੇਂ ਪੰਜਾਬ ਵਿੱਚ ਸਰਦ ਰੁੱਤ ਪੂਰੇ ਜ਼ੋਰ ਤੇ ਹੈ। ਇਸ ਮਜ਼ਬੂਤ ਸੁਪਰ ਜੀਵ ਵਜੋਂ ਕੰਮ ਕਰਨ ਵਾਲੀ ਪੂਰੀ ਕਲੋਨੀ ਮੌਸਮ ਦੇ ਇਸ ਕੁਦਰਤੀ ਖਤਰੇ ਦਾ ਸਾਹਮਣਾ ਕਰ ਸਕਦੀ ਹੈ। ਮਧੂਮੱਖੀ ਪਾਲਕਾਂ ਲਈ ਇਹ ਸਮਾਂ ਤਿਆਰੀ ਦਾ ਹੈ। ਅੱਜ ਦੀ ਵੀਡੀਓ ਮਧੂ ਮੱਖੀਆਂ ਦੇ ਛੱਤਿਆਂ ਅਤੇ ਕੁਟੰਬਾਂ ਦੇ ਸਰਦੀ ਵਿੱਚ ਰੱਖ ਰਖਾਅ ਬਾਰੇ ਹੈ।
ਸ਼ਹਿਦ ਮੱਖੀ ਪਾਲਣ ਇੱਕ ਬਹੁਤ ਹੀ ਵਧੀਆ ਖੇਤੀ ਸਹਾਇਕ ਕਿੱਤਾ ਮੰਨਿਆ ਜਾਂਦਾ ਹੈ। ਇਸ ਨੂੰ ਅਪਣਾ ਕੇ ਕਿਸਾਨ ਵੀਰ ਅਤੇ ਭੈਣਾਂ ਆਪਣੀ ਆਮਦਨ ਵਿੱਚ ਵਾਧਾ ਕਰ ਸਕਦੇ ਹਨ। ਸ਼ਹਿਦ ਮੱਖੀਆਂ ਬਾਕੀ ਜੀਵਾਂ ਵਾਂਗ ਵੀ ਬਦਲਦੀ ਰੁੱਤ ਦੇ ਨਾਲ ਪ੍ਰਭਾਵਿਤ ਹੁੰਦੀਆਂ ਹਨ। ਇਹ ਵੱਖ-ਵੱਖ ਰੁੱਤਾਂ ਦੇ ਵਿੱਚ ਇਹਨਾਂ ਦੀ ਸੰਭਾਲ ਅਲੱਗ-ਅਲੱਗ ਤਰੀਕਿਆਂ ਨਾਲ ਕਰਨੀ ਪੈਂਦੀ ਹੈ। ਜੇ ਆਪਾਂ ਸਰਦੀ ਰੁੱਤ ਦੀ ਗੱਲ ਕਰਦੇ ਹਾਂ ਤਾਂ ਇੱਕ ਬਹੁਤ ਹੀ ਵਧੀਆ ਮੌਸਮ ਨਹੀਂ ਗਿਣਿਆ ਜਾਂਦਾ ਸ਼ਹਿਦ ਮੱਖੀ ਪਾਲਣ ਲਈ, ਕਿਉਂਕਿ ਜਦੋਂ ਆਪਾਂ ਪੰਜਾਬ ਸੂਬੇ ਦੀ ਗੱਲ ਕਰਦੇ ਹਾਂ ਤਾਂ ਸਰਦੀ ਰੁੱਤ ਦੇ ਦੌਰਾਨ ਬਹੁਤ ਹੀ ਜ਼ਿਆਦਾ ਸਮਾਂ ਧੁੰਦ ਰਹਿੰਦੀ ਹੈ ਜਾਂ ਤਾਪਮਾਨ ਘੱਟ ਰਹਿੰਦਾ ਹੈ। ਹਾਲਾਂਕਿ ਸਰ੍ਹੋਂ ਦੇ ਫੁੱਲ ਸ਼ੁਰੂ ਹੋ ਜਾਂਦੇ ਹਨ, ਪਰ ਮੱਖੀਆਂ ਉਹਨਾਂ ਤੋਂ ਜਾ ਕੇ ਲੋੜੀਂਦੀ ਨੈਕਟਰ ਅਤੇ ਪੋਲਨ ਇਕੱਠਾ ਨਹੀਂ ਕਰ ਸਕਦੀਆਂ। ਇਸ ਲਈ ਇਹ ਮੌਸਮ ਬਹੁਤ ਵਧੀਆ ਨਹੀਂ ਮੰਨਿਆ ਜਾਂਦਾ ਹੈ। ਹਾਂ, ਤਾਂ ਇਸ ਤਰੀਕੇ ਨਾਲ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਆਪਾਂ ਸਰਦੀ ਰੁੱਤ ਤੋਂ ਪਹਿਲੇ ਕੀ ਸਾਂਭ ਸੰਭਾਲ ਕਰਨੀ ਹੈ ਆਪਣੀ ਕਲੋਨੀਆਂ ਦੀ। ਹਾਂ, ਤਾਂ ਕਿਸਾਨ ਵੀਰੋ ਤੇ ਭਰਾਵੋ, ਸਾਰਿਆਂ ਨਾਲੋਂ ਪਹਿਲੇ ਇੱਕ ਗੱਲ ਦਾ ਖਿਆਲ ਕਰਨਾ ਹੈ। ਹਾਂ, ਜਦੋਂ ਜਿਵੇਂ ਹੀ ਸਰਦੀ ਰੁੱਤ ਸ਼ੁਰੂ ਹੁੰਦੀ ਹੈ, ਅਕਤੂਬਰ ਜਾਂ ਨਵੰਬਰ ਤੋਂ ਆਪਾਂ ਗੱਲ ਕਰ ਲਈਏ, ਹਾਂ, ਤਾਂ ਉਹਦੇ ਵਿੱਚ ਆਪਾਂ ਸਾਨੂੰ ਪਹਿਲਾਂ ਖਿਆਲ ਰੱਖਣਾ ਹੈ ਕਿ ਲੋੜੀਂਦੀ ਖੁਰਾਕ ਦੀ ਮਾਤਰਾ ਜ਼ਰੂਰ ਕਲੋਨੀਆਂ ਵਿੱਚ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਸਾਨੂੰ ਇਹ ਕਲੋਨੀਆਂ ਦੇ ਗੇਟ ਵੀ ਛੋਟੇ ਕਰ ਦੇਣੇ ਹੈ ਅਤੇ ਕਲੋਨੀਆਂ ਨੂੰ ਹੌਲੀ ਹੌਲੀ ਖਿਸਕਾ ਕੇ ਧੁੱਪ ਵੱਲ ਲੈ ਕੇ ਜਾਣਾ ਹੈ ਤਾਂ ਕਿ ਸੂਰਜ ਦਾ ਨਿੱਘ ਕਲੋਨੀਆਂ ਨੂੰ ਮਿਲ ਸਕੇ। ਸਰਦੀ ਰੁੱਤ ਪੂਰੇ ਤੌਰ ਤੇ ਆ ਜਾਂਦੀ ਹੈ ਜਦੋਂ ਕਿ ਆਪਾਂ ਦਸੰਬਰ ਦੀ ਗੱਲ ਕਰੀਏ, ਜੇ ਧੁੰਦ ਪੈਣੀ ਸ਼ੁਰੂ ਹੋ ਗਈ ਹੈ ਜਾਂ ਕੋਹਰਾ ਪੈ ਰਿਹਾ ਹੈ ਤਾਂ ਸਾਨੂੰ ਅਲੱਗ-ਅਲੱਗ ਇਹਨਾਂ ਦਾ ਰੱਖ ਰਖਾਵ ਕਰਨਾ ਹੈ। ਜੇ ਕੋਹਰਾ ਪੈਂਦਾ ਹੈ ਤਾਂ ਸਾਨੂੰ ਪੈਕਿੰਗ ਚਾਰੋਂ ਤਰਫ ਤੋਂ ਦੇਣੀ ਪੈ ਜਾਂਦੀ ਹੈ। ਜੇ ਧੁੰਦ ਪੈ ਰਹੀ ਹੈ ਅਤੇ ਤਾਪਮਾਨ ਘੱਟ ਹੈ ਤਾਂ ਅੰਦਰ ਦੀ ਪੈਕਿੰਗ ਦੇ ਕੇ ਵੀ ਗੁਜ਼ਾਰਾ ਹੋ ਸਕਦਾ ਹੈ। ਅੰਦਰ ਦੀ ਪੈਕਿੰਗ ਦੇਣ ਲਈ ਸਾਨੂੰ ਪਰਾਲੀ ਸੁੱਕੀ ਹੋਈ ਵਰਤਣੀ ਚਾਹੀਦੀ ਹੈ। ਇਸ ਨੂੰ ਲਪੇਟ ਕੇ ਆਪਾਂ ਕਲੋਨੀ ਦੇ ਅੰਦਰ ਦੇਣਾ ਹੈ ਅਤੇ ਡੰਮੀ ਬੋਰਡ ਦਾ ਵੀ ਵਰਤੋਂ ਕਰਨੀ ਹੈ। ਜਿਵੇਂ ਕਿ ਤੁਹਾਨੂੰ ਮੈਂ ਪਹਿਲੇ ਹੀ ਦੱਸਿਆ ਕਿ ਸ਼ਹਿਦ ਮੱਖੀਆਂ ਬਾਹਰ ਨੈਕਟਰ ਅਤੇ ਪੋਲਨ ਇਕੱਠਾ ਕਰਨ ਨਹੀਂ ਜਾ ਸਕਦੀਆਂ, ਤਾਂ ਕਲੋਨੀ ਵਿੱਚ ਖੁਰਾਕ ਦੀ ਥੋੜ ਹੋ ਜਾਂਦੀ ਹੈ। ਤਾਂ ਕਿਸਾਨ ਵੀਰੋ ਤੇ ਭੈਣੋ, ਜਦੋਂ ਵੀ ਮੌਸਮ ਖੁੱਲ੍ਹਦਾ ਹੈ, ਜਿਸ ਦਿਨ ਹਵਾ ਨਿੱਘੀ ਹੋਵੇ, ਇਹ ਨਹੀਂ ਕਿ ਸੂਰਜ ਨਿਕਲਿਆ ਹੈ ਪਰ ਹਵਾ ਠੰਡੀ ਹੈ। ਇੱਥੇ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਹੈ ਕਿ ਹਵਾ ਨਿੱਘੀ ਹੋਵੇ ਉਸ ਦਿਨ ਕਲੋਨੀ ਖੋਲ੍ਹਣੀ ਹੈ ਅਤੇ ਅੰਦਾਜ਼ਾ ਲਗਾਉਣਾ ਹੈ ਕਿ ਕਲੋਨੀ ਵਿੱਚ ਖੁਰਾਕ ਕਿੰਨੀ ਕੁ ਹੈ। ਜੇ ਜ਼ਰੂਰਤ ਹੈਗੀ ਹੈ ਤਾਂ ਗਾੜ੍ਹਾ ਚੀਨੀ ਪਾਣੀ ਦਾ ਘੋਲ, ਜਿਹਦੇ ਵਿੱਚ ਕਿ ਦੋ ਹਿੱਸੇ ਚੀਨੀ ਦੇ ਹੋਣ ਤਾਂ ਇੱਕ ਹਿੱਸਾ ਪਾਣੀ ਦਾ ਹੋਵੇ, ਮਿਲਾ ਕੇ ਆਪਾਂ ਨੂੰ ਬਰੂਡ ਦੇ ਕੋਲ ਜਿੱਥੇ ਮੱਖੀਆਂ ਇਕੱਠੀਆਂ ਹੋਈਆਂ ਹੋਣ ਉਹਨਾਂ ਦੇ ਜਮਾਂ ਕੋਲ ਦੇਣਾ ਹੈ ਤਾਂ ਕਿ ਮੱਖੀਆਂ ਆਸਾਨੀ ਨਾਲ ਉੱਥੋਂ ਖੁਰਾਕ ਲੈ ਸਕਣ। ਕਿਸਾਨ ਵੀਰੋ ਤੇ ਭੈਣੋ, ਆਪਾਂ ਗੱਲ ਕਰ ਰਹੇ ਸੀਗੇ ਕਿ ਸਰਦੀ ਰੁੱਤ ਵਿੱਚ ਸ਼ਹਿਦ ਮੱਖੀ ਕਲੋਨੀਆਂ ਦੀ ਪੈਕਿੰਗ। ਆਪਾਂ ਗੱਲ ਕੀਤੀ ਸੀਗੀ ਕਿ ਪੈਕਿੰਗ ਆਪਾਂ ਕਰਨ ਲਈ ਸਾਨੂੰ ਪਰਾਲੀ ਦੀ ਵਰਤੋਂ ਕਰਨੀ ਹੈ। ਜੇ ਧੁੰਦ ਪੈਂਦੀ ਹੈ ਤਾਂ ਸਾਨੂੰ ਅੰਦਰ ਪੈਕਿੰਗ ਕਰਨੀ ਹੈ ਕਲੋਨੀਆਂ ਦੀ। ਤਾਂ ਪੈਕਿੰਗ ਕਿਵੇਂ ਕਰਨੀ ਹੈ ਉਹ ਆਪਾਂ ਵੇਖ ਲਈਏ ਇੱਕ ਵਾਰ। ਜਿਵੇਂ ਕਿ ਇਹ ਕਲੋਨੀ ਹੈਗੀ ਹੈ, ਇਹਦੇ 'ਚ ਆਪਾਂ ਪੈਕਿੰਗ ਕੀਤੀ ਪਈ ਹੈ। ਜਦੋਂ ਕਿ ਸਾਡੇ ਕੋਲ ਕਲੋਨੀ ਵਿੱਚ ਸ਼ਹਿਦ ਮੱਖੀਆਂ ਦੀ ਤਾਦਾਦ ਘੱਟ ਹੈਗੀ ਹੈ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਇਸ ਇਸ ਕਲੋਨੀ ਵਿੱਚ ਚਾਰ ਫਰੇਮ ਹੀ ਮੱਖੀ ਹੈ, ਤਾਂ ਇਹਦੇ ਵਿੱਚ ਆਪਾਂ ਦੋ ਤਰਫਾ ਪੈਕਿੰਗ ਦਿੱਤੀ ਹੈ। ਦੋਵੇਂ ਸਾਈਡ ਤੇ ਪਰਾਲੀ ਅਖਬਾਰ ਵਿੱਚ ਲਪੇਟ ਕੇ ਆਪਾਂ ਕਲੋਨੀ ਵਿੱਚ ਦਿੱਤੀ ਹੈ ਅਤੇ ਇਹਦੇ ਨਾਲ ਨਾਲ ਹੀ ਨਾਲ ਆਪਾਂ ਇੱਕ ਡੱਬੀ ਬੋਰਡ ਦੀ ਵਰਤੋਂ ਕੀਤੀ ਹੈ। ਡੱਬੀ ਬੋਰਡ ਨਾਲ ਇਹ ਹੋ ਜਾਂਦਾ ਹੈ ਕਿ ਕਲੋਨੀ ਦੇ ਵਿੱਚ ਮੱਖੀਆਂ ਨੂੰ ਰਹਿਣ ਲਈ ਜਗ੍ਹਾ ਬਿਲਕੁਲ ਥੋੜ੍ਹੀ ਹੁੰਦੀ ਹੈ ਤਾਂ ਉਹਦਾ ਤਾਪਮਾਨ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਰੱਖ ਸਕਦੀਆਂ ਹਨ। ਤਾਂ ਇਹ ਤਰੀਕਾ ਹੋ ਗਿਆ ਜੀ ਪੈਕਿੰਗ ਦਾ। ਜੇ ਦੋਵੇਂ ਤਰਫ ਪੈਕਿੰਗ ਦੇਣੀ ਹੈ ਤਾਂ ਇੱਕ ਗੱਲ ਦਾ ਖਿਆਲ ਹੋਰ ਰੱਖਣਾ ਹੈ ਕਿ ਆਪਾਂ ਮੱਖੀਆਂ ਦੇ ਛੱਤਿਆਂ ਨੂੰ ਵਿਚਾਲੇ ਕਰ ਲੈਣਾ ਹੈ ਤਾਂ ਕਿ ਇਹ ਬਿਲਕੁਲ ਗੇਟ ਦੇ ਸਾਹਮਣੇ ਹੋ ਜਾਣ। ਇਹ ਨਾ ਹੋਵੇ ਕਿ ਆਪਾਂ ਮੱਖੀਆਂ ਦੇ ਛੱਤਿਆਂ ਨੂੰ ਇੱਕ ਸਾਈਡ ਤੋਂ ਕਰ ਦਈਏ ਤਾਂ ਜੋ ਕਿ ਇਹਨਾਂ ਦਾ ਰਸਤਾ ਹੀ ਬੰਦ ਹੋ ਜਾਵੇ। ਤਾਂ ਇਸ ਤਰੀਕੇ ਨਾਲ ਆਪਾਂ ਸਰਦੀ ਰੁੱਤ ਵਿੱਚ ਅੰਦਰਲੀ ਪੈਕਿੰਗ ਮੱਖੀਆਂ ਨੂੰ ਦੇ ਸਕਦੇ ਹਾਂ। ਕਿਸਾਨ ਵੀਰੋ, ਅੱਜ ਕੱਲ੍ਹ ਪੰਜਾਬ ਸੂਬੇ ਵਿੱਚ ਇੱਕ ਨਵੀਂ ਕੀੜੇ ਦਾ ਹਮਲਾ ਹੋਇਆ ਸ਼ਹਿਦ ਮੱਖੀਆਂ ਤੇ, ਸਮਾਲ ਹਾਈ ਬੀਟਲ ਜਿਸ ਦਾ ਨਾਮ ਹੈ। ਤਾਂ ਮੇਰੀ ਤੁਹਾਨੂੰ ਇਹੀ ਗੁਜ਼ਾਰਿਸ਼ ਹੈ ਇਸ ਟਾਈਮ ਤੇ ਕਿ ਆਪਣੀ ਕਲੋਨੀਆਂ ਦਾ ਸਮੇਂ-ਸਮੇਂ ਤੇ ਨਿਰੀਖਣ ਕਰਦੇ ਰਹੋ। ਜੇ ਕਿਤੇ ਸਾਨੂੰ ਇਹ ਸਮਾਲ ਹਾਈ ਬੀਟਲ, ਇੱਕ ਭੂੰਡੀ ਹੈਗੀ ਹੈ ਜੀ ਲਾਲ ਜਿਹੇ ਰੰਗ ਦੀ, ਜੇ ਸਾਨੂੰ ਕਿਤੇ ਵੀ ਨਜ਼ਰ ਆਉਂਦੀ ਹੈ ਤਾਂ ਕੀਟ ਵਿਗਿਆਨ ਵਿਭਾਗ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਜਾਂ ਨੇੜੇ ਦੇ ਕਿਸੇ ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਰਾਬਤਾ ਕਾਇਮ ਕਰ ਸਕਦੇ ਹੋ, ਜਾਂ ਸਿੱਧਾ ਸਿੱਧਾ ਸਾਡੇ ਨਾਲ ਤੁਸੀਂ ਫੋਨ ਤੇ ਵੀ ਕੰਟੈਕਟ ਕਰ ਸਕਦੇ ਹੋ। ਮੇਰਾ ਨਾਮ ਡਾਕਟਰ ਅਮਿਤ ਚੌਧਰੀ ਹੈ। ਮੇਰਾ ਫੋਨ ਨੰਬਰ ਹੈ ਬਿਆਸੀ ਤਿਰਾਸੀ ਇਕਿਆਸੀ ਜ਼ੀਰੋ ਛੇ ਸੌ ਅਠਾਹਠ ਅਤੇ ਡਾਕਟਰ ਜਸਪਾਲ ਸਿੰਘ, ਉਹਨਾਂ ਦਾ ਨੰਬਰ ਹੈਗਾ ਅੱਸੀ ਪੰਜ ਸੌ ਛਿਆਲੀ ਜ਼ੀਰੋ ਉਣੰਜਾ ਸਤਾਹਠ। ਤੁਸੀਂ ਸਾਨੂੰ ਇਹ ਫੋਨ ਨੰਬਰਾਂ ਤੇ ਵੀ ਗੱਲ ਕਰਕੇ ਸਾਡੇ ਤੋਂ ਰਾਏ ਲੈ ਸਕਦੇ ਹੋ।